ਕੇ ਪੈਰੀਂ ਹੱਥ ਤੁਰਿਆ ਸੀ ਮਾਂ ਦੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਭੈਣਾਂ ਹਮੇਸ਼ਾ ਹੀ ਭਰਾਵਾਂ ਦੀ ਸੁੱਖ ਮੰਗਦੀਆਂ ਨੇ ਤੇ ਉੱਥੇ ਹੀ ਦੋਸਤੋ ਆਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ surprise video ਬਣਾਉਣ ਦਾ ਵੀ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ ਹੈ ਤੇ ਉੱਥੇ ਦੋਸਤੋ ਇੱਕ ਭਰਾ ਆਪਣੀ ਭੈਣ ਨੂੰ ਉਸਦੇ ਵਿਆਹ ਤੇ ਦੱਸੇ ਤੋਂ ਬਿਨਾਂ ਹੀ ਆ ਜਾਂਦਾ ਹੈ ਤੇ ਜਿਸ ਨੂੰ ਵੇਖ ਕੇ ਉਸਦੀ ਭੈਣ ਬਹੁਤ ਹੀ ਹੈਰਾਨ ਰਹਿ ਜਾਂਦੀ ਹੈ ਤੇ ਆਪਣੇ ਭਰਾ ਨੂੰ ਗਲਵੱਕੜੀ ਵਿੱਚ ਲੈ ਲੈਂਦੀ ਹੈ। ਤੇ ਉੱਥੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਵੀਡੀਓ ਵੀ ਤੁਸੀਂ ਵੇਖ ਸਕਦੇ ਹੋ ਕਿ ਭੈਣ ਕਿਵੇਂ ਆਪਣੇ ਭਰਾ ਦੇ ਗਲ ਲੱਗ ਕੇ ਭਾਵੁਕ ਹੋ ਜਾਂਦੀ ਹੈ ਤੇ ਆਪਣੇ ਭਰਾ ਨੂੰ ਆਪਣੇ ਸਾਹਮਣੇ ਵੇਖ ਕੇ ਬਹੁਤ ਹੀ ਖੁਸ਼ ਹੁੰਦੀ ਹੈ ਤੇ ਉਸ ਦਾ ਮੱਥਾ ਚੁੰਮਦੀ ਹੈ, ਉਸ ਦਾ ਮੂੰਹ ਚੁੰਮਦੀ ਹੈ। ਤੇ ਦੋਸਤੋ ਇਸ ਭੈਣ ਭਰਾਵਾਂ ਦੇ ਇਸ ਪਿਆਰ ਲਈ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ। ਤੇ ਤੇ ਉੱਥੇ ਹੀ ਦੋਸਤੋ ਕੁਝ ਲੋਕਾਂ ਨੇ ਇਸ ਵਾਇਰਲ ਵੀਡੀਓ ਥੱਲੇ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕੀਤੇ। ਆਓ ਤੁਹਾਨੂੰ ਲੈ ਚੱਲਦੇ ਹਾਂ ਉਹਨਾਂ ਚੰਦ ਕਮੈਂਟਾਂ ਦੇ ਵੱਲ। ਤੇ ਇੱਕ ਕਮੈਂਟ ਆਇਆ ਹੈ ਕਿ ਸਾਨੂੰ ਵੀ ਰੋਣਾ ਆ ਗਿਆ ਭੈਣ ਭਰਾ ਨੂੰ ਵੇਖ ਕੇ। ਤੇ ਦੂਜਾ ਕਮੈਂਟ ਆਇਆ ਹੈ ਕਿ God bless you all family members. ਤੇ ਤੀਜਾ ਕਮੈਂਟ ਆਇਆ ਹੈ ਕਿ ਬਹੁਤ ਸੋਹਣੀ ਵੀਡੀਓ ਬਣਾਈ ਬ్రో, ਤੇ ਸਭ ਤੋਂ ਵਧੀਆ ਗੱਲ ਆਪਣੀ ਭੈਣ ਦੇ ਵਿਆਹ ਵਿੱਚ ਬਾਹਰੋਂ ਆਇਆ ਵੀਰ। ਤੇ ਚੌਥਾ ਕਮੈਂਟ ਆਇਆ ਹੈ ਕਿ ਨਾਈਸ ਬ్రో, ਵਾਹਿਗੁਰੂ ਜੀ ਮਿਹਰ ਰੱਖਣ। ਬਾਕੀ ਦੋਸਤੋ ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਤੇ ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰੱਖਾ।